ਭਾਰਤੀ ਪ੍ਰਧਾਨ ਮੰਤਰੀ Narendra modi ਤੇ ਅਮਰੀਕੀ ਰਾਸ਼ਟਰਪਤੀ Donald Trump ਦੀ ਦੋਸਤੀ ਹੁਣ ਟੁੱਟਦੀ ਜਾਪਦੀ ਹੈ। ਦਰਅਸਲ ਟਰੰਪ ਹੁਣ ਸਿੱਧਾ ਭਾਰਤ ਦੇ ਖਿਲਾਫ ਡਟਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਵਪਾਰ ਨੂੰ ਲੈ ਕੇ ਟਰੰਪ ਭਾਰਤ ਦੇ ਬਾਂਹ ਮੋੜਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਭਾਰਤੀਆਂ ਨੂੰ ਨੌਕਰੀ ਤੋਂ ਵਾਂਝੇ ਕਰਨ ਦੀ ਪਲੈਨਿੰਗ ਹੈ। ਤੇ ਦੱਸ ਦਈਏ ਕਿ ਟਰੰਪ ਨੇ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਵੱਡੀਆਂ ਅਮਰੀਕੀ ਕੰਪਨੀਆਂ ਨੂੰ ਭਾਰਤ ਦੇ ਵਿੱਚੋਂ ਮੁਲਾਜ਼ਮਾਂ ਦੀ ਭਰਤੀ ਬੰਦ ਕਰਨ ਦੇ ਲਈ ਕਿਹਾ। ਤਾਂ ਟਰੰਪ ਦੇ ਇਸ ਬਿਆਨ ਤੋਂ ਸਪਸ਼ਟ ਹੁੰਦਾ ਹੈ ਕਿ ਅਮਰੀਕਾ ਹੁਣ ਭਾਰਤ ਦਾ ਸ਼ਰੀਕ ਬਣਨ ਜਾ ਰਿਹਾ ਹੈ। ਟਰੰਪ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਏ ਏਆਈ ਸੰਮੇਲਨ ਦੇ ਵਿੱਚ ਕਿਹਾ ਕਿ ਅਮਰੀਕਾ ਦੀਆਂ ਸਭ ਤੋਂ ਵੱਡੀਆਂ ਤਕਨੀਕੀ ਕੰਪਨੀਆਂ ਸਾਡੀ ਆਜ਼ਾਦੀ ਦਾ ਫਾਇਦਾ ਚੁੱਕਦੀਆਂ ਨੇ, ਪਰ ਚੀਨ ਦੇ ਵਿੱਚ ਫੈਕਟਰੀ ਲਾਉਂਦੀਆਂ ਨੇ ਤੇ ਭਾਰਤ ਦੇ ਲੋਕਾਂ ਤੋਂ ਭਰਤੀ ਕਰਾਉਂਦੀਆਂ ਨੇ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਕੰਪਨੀਆਂ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ ਤੇ ਇਹੀ ਦੇਸ਼ ਦਾ ਹਿੱਤ ਹੈ। ਤਾਂ ਟਰੰਪ ਨੇ ਤਕਨੀਕੀ ਕੰਪਨੀਆਂ ਦੀ ਵਿਸ਼ਵਵਾਦੀ ਮਾਨਸਿਕਤਾ ਦੀ ਆਲੋਚਨਾ ਕੀਤੀ ਹੈ ਤੇ ਕਿਹਾ ਕਿ ਅਮਰੀਕੀਆਂ ਨੂੰ ਪਹਿਲਾਂ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਟਰੰਪ ਦੇ ਮੁਤਾਬਕ ਕੰਪਨੀਆਂ ਵਿਦੇਸ਼ਾਂ ਦੇ ਵਿੱਚ ਫੈਕਟਰੀਆਂ ਤੇ ਕਰਮਚਾਰੀਆਂ ਤੇ ਪੈਸਾ ਲਗਾ ਕੇ ਅਮਰੀਕੀ ਪ੍ਰਤਿਭਾ ਦੇ ਅਧਿਕਾਰਾਂ ਦਾ ਕਤਲ ਕਰ ਰਹੀਆਂ ਨੇ ਤੇ ਹੁਣ ਇਹ ਨਹੀਂ ਚੱਲੇਗਾ। ਟਰੰਪ ਦੇ ਇਸ ਬਿਆਨ ਤੋਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀਆਂ ਨੂੰ ਅਮਰੀਕੀ ਕੰਪਨੀਆਂ ਦੇ ਵਿੱਚ ਨੌਕਰੀ ਨਹੀਂ ਮਿਲਣ ਵਾਲੀ ਹੈ। ਉਧਰ ਮਾਹਰਾਂ ਦਾ ਕਹਿਣਾ ਹੈ ਕਿ ਇਸ ਬਿਆਨ ਦੇ ਨਾਲ ਭਾਰਤ ਦਾ ਏਆਈ ਖੇਤਰ ਪ੍ਰਭਾਵਿਤ ਹੋ ਸਕਦਾ ਹੈ। ਗੂਗਲ, ਮਾਈਕਰੋਸਾਫਟ ਤੇ ਹੋਰ ਤਕਨੀਕੀ ਕੰਪਨੀਆਂ ਦੇ ਭਾਰਤ ਦੇ ਵਿੱਚ ਲੱਖਾਂ ਕਰਮਚਾਰੀ ਨੇ। ਇਹ ਕੰਪਨੀਆਂ ਬੈਂਗਲੌਰ, ਹੈਦਰਾਬਾਦ ਤੇ ਪੁਣੇ ਦੇ ਵਿੱਚ ਨੇ। ਤੇ ਇਸ ਤੋਂ ਇਲਾਵਾ U S Citizenship and Immigration Service ਦੇ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਬਹੱਤਰ ਫੀਸਦ ਐਚ ਵਨ ਬੀ ਵੀਜ਼ਾ ਭਾਰਤੀਆਂ ਨੂੰ ਦਿੱਤੇ ਗਏ, ਜੋ ਕਿ ਜ਼ਿਆਦਾਤਰ ਡੇਟਾ ਸਾਇੰਸ, ਏਆਈ ਤੇ ਸਾਈਬਰ ਸੁਰੱਖਿਆ ਵਰਗੇ ਖੇਤਰਾਂ ਦੇ ਵਿੱਚ ਨੇ। ਹੁਣ ਟਰੰਪ ਦੀ ਨੀਤੀ ਇਸ ਨਿਯਮ ਨੂੰ ਹੋਰ ਸਖਤ ਬਣਾ ਦੇਵੇਗੀ, ਜਿਸ ਨਾਲ ਭਾਰਤੀ ਤਕਨੀਕੀ ਪੇਸ਼ਾਵਰਾਂ ਦੇ ਲਈ ਅਮਰੀਕਾ ਦੇ ਵਿੱਚ ਨੌਕਰੀਆਂ ਪ੍ਰਾਪਤ ਕਰਨਾ ਮੁਸ਼ਕਲ ਹੋ ਜਾਵੇਗਾ। ਇਸ ਦੇ ਨਾਲ ਹੀ ਭਾਰਤ ਦੇ ਵਿੱਚ ਘੱਟ ਨਵੀਆਂ ਭਰਤੀਆਂ ਕਾਰਨ ਏਆਈ ਕੰਪਨੀਆਂ ਤੇ ਸਟਾਰਟਅਪ ਤੇ ਦਬਾਅ ਵਧੇਗਾ। ਤੇ ਦੱਸ ਦਈਏ ਕਿ ਰਾਸ਼ਟਰਪਤੀ ਬਣਦਿਆਂ ਹੀ ਟਰੰਪ ਦੇ ਵੱਲੋਂ ਭਾਰਤ ਦੇ ਪ੍ਰਤੀ ਕਾਫੀ ਸਖਤ ਰਵੱਈਆ ਅਪਣਾਇਆ ਗਿਆ ਤੇ ਅਮਰੀਕਾ ਦਾ ਭਾਰਤ ਪ੍ਰਤੀ ਰੁਖ ਕਈ ਦਹਾਕਿਆਂ ਦੇ ਬਾਅਦ ਨਜ਼ਰ ਆਇਆ। ਇਸ ਤੋਂ ਪਹਿਲਾਂ ਮਈ ਦੇ ਸ਼ੁਰੂ ਦੇ ਵਿੱਚ ਟਰੰਪ ਨੇ ਐਪਲ ਨੂੰ ਭਾਰਤ ਦੇ ਵਿੱਚ ਆਈਫੋਨ ਨਾ ਬਣਾਉਣ ਦੀ ਧਮਕੀ ਦਿੱਤੀ ਤੇ ਟਰੰਪ ਨੇ ਕਿਹਾ ਸੀ ਕਿ ਅਮਰੀਕਾ ਦੇ ਵਿੱਚ ਵੇਚੇ ਜਾਣ ਵਾਲੇ ਆਈਫੋਨ ਅਮਰੀਕਾ ਦੇ ਵਿੱਚ ਬਣਾਏ ਜਾਣੇ ਚਾਹੀਦੇ ਨੇ, ਭਾਰਤ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ। ਤਾਂ ਟਰੰਪ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਸਿੱਧੇ ਤੌਰ ਤੇ ਕਹਿ ਚੁੱਕੇ ਨੇ ਕਿ ਜੇਕਰ ਐਪਲ ਅਮਰੀਕਾ ਦੇ ਵਿੱਚ ਆਈਫੋਨ ਨਹੀਂ ਬਣਾਉਂਦਾ ਤਾਂ ਕੰਪਨੀ ਤੇ ਘੱਟੋ-ਘੱਟ ਪੱਚੀ ਫੀਸਦ ਦਾ ਟੈਰਿਫ ਲਾਇਆ ਜਾਵੇਗਾ। ਤੇ ਟਰੰਪ ਦੀ ਇਸ ਧਮਕੀ ਤੋਂ ਬਾਅਦ ਐਪਲ ਦਾ ਸਟਾਕ ਚਾਰ ਫੀਸਦ ਡਿੱਗ ਕੇ ਇੱਕ ਸੌ ਤਰਾਨਵੇਂ ਡਾਲਰ ਤੇ ਆ ਗਿਆ ਸੀ। ਭਾਰਤੀ ਪ੍ਰਧਾਨ ਮੰਤਰੀ Narendra modi ਤੇ ਅਮਰੀਕੀ ਰਾਸ਼ਟਰਪਤੀ Donald Trump ਦੀ ਦੋਸਤੀ ਹੁਣ ਟੁੱਟਦੀ ਜਾਪਦੀ ਹੈ। ਦਰਅਸਲ ਟਰੰਪ ਹੁਣ ਸਿੱਧਾ ਭਾਰਤ ਦੇ ਖਿਲਾਫ ਡਟਦੇ ਨਜ਼ਰ ਆ ਰਹੇ ਨੇ। ਇੱਕ ਪਾਸੇ ਵਪਾਰ ਨੂੰ ਲੈ ਕੇ ਟਰੰਪ ਭਾਰਤ ਦੇ ਬਾਂਹ ਮੋੜਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਭਾਰਤੀਆਂ ਨੂੰ ਨੌਕਰੀ ਤੋਂ ਵਾਂਝੇ ਕਰਨ ਦੀ ਪਲੈਨਿੰਗ ਹੈ। ਤੇ ਦੱਸ ਦਈਏ ਕਿ ਟਰੰਪ ਨੇ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਵੱਡੀਆਂ ਅਮਰੀਕੀ ਕੰਪਨੀਆਂ ਨੂੰ ਭਾਰਤ ਦੇ ਵਿੱਚੋਂ ਮੁਲਾਜ਼ਮਾਂ ਦੀ ਭਰਤੀ ਬੰਦ ਕਰਨ ਦੇ ਲਈ ਕਿਹਾ। ਤਾਂ ਟਰੰਪ ਦੇ ਇਸ ਬਿਆਨ ਤੋਂ ਸਪਸ਼ਟ ਹੁੰਦਾ ਹੈ ਕਿ ਅਮਰੀਕਾ ਹੁਣ ਭਾਰਤ ਦਾ ਸ਼ਰੀਕ ਬਣਨ ਜਾ ਰਿਹਾ ਹੈ। ਟਰੰਪ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਏ ਏਆਈ ਸੰਮੇਲਨ ਦੇ ਵਿੱਚ ਕਿਹਾ ਕਿ ਅਮਰੀਕਾ ਦੀਆਂ ਸਭ ਤੋਂ ਵੱਡੀਆਂ ਤਕਨੀਕੀ ਕੰਪਨੀਆਂ ਸਾਡੀ ਆਜ਼ਾਦੀ ਦਾ ਫਾਇਦਾ ਚੁੱਕਦੀਆਂ ਨੇ, ਪਰ ਚੀਨ ਦੇ ਵਿੱਚ ਫੈਕਟਰੀ ਲਾਉਂਦੀਆਂ ਨੇ ਤੇ ਭਾਰਤ ਦੇ ਲੋਕਾਂ ਤੋਂ ਭਰਤੀ ਕਰਾਉਂਦੀਆਂ ਨੇ। ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਗੂਗਲ ਤੇ ਮਾਈਕਰੋਸਾਫਟ ਵਰਗੀਆਂ ਕੰਪਨੀਆਂ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ ਤੇ ਇਹੀ ਦੇਸ਼ ਦਾ ਹਿੱਤ ਹੈ। ਤਾਂ ਟਰੰਪ ਨੇ ਤਕਨੀਕੀ ਕੰਪਨੀਆਂ ਦੀ ਵਿਸ਼ਵਵਾਦੀ ਮਾਨਸਿਕਤਾ ਦੀ ਆਲੋਚਨਾ ਕੀਤੀ ਹੈ ਤੇ ਕਿਹਾ ਕਿ ਅਮਰੀਕੀਆਂ ਨੂੰ ਪਹਿਲਾਂ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਟਰੰਪ ਦੇ ਮੁਤਾਬਕ ਕੰਪਨੀਆਂ ਵਿਦੇਸ਼ਾਂ ਦੇ ਵਿੱਚ ਫੈਕਟਰੀਆਂ ਤੇ ਕਰਮਚਾਰੀਆਂ ਤੇ ਪੈਸਾ ਲਗਾ ਕੇ ਅਮਰੀਕੀ ਪ੍ਰਤਿਭਾ ਦੇ ਅਧਿਕਾਰਾਂ ਦਾ ਕਤਲ ਕਰ ਰਹੀਆਂ ਨੇ ਤੇ ਹੁਣ ਇਹ ਨਹੀਂ ਚੱਲੇਗਾ। ਟਰੰਪ ਦੇ ਇਸ ਬਿਆਨ ਤੋਂ ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀਆਂ ਨੂੰ ਅਮਰੀਕੀ ਕੰਪਨੀਆਂ ਦੇ ਵਿੱਚ ਨੌਕਰੀ ਨਹੀਂ ਮਿਲਣ ਵਾਲੀ ਹੈ। ਉਧਰ ਮਾਹਰਾਂ ਦਾ ਕਹਿਣਾ ਹੈ ਕਿ ਇਸ ਬਿਆਨ ਦੇ ਨਾਲ ਭਾਰਤ ਦਾ ਏ ਆਈ ਖੇਤਰ ਪ੍ਰਭਾਵਿਤ ਹੋ ਸਕਦਾ ਹੈ। ਗੂਗਲ, ਮਾਈਕਰੋਸਾਫਟ ਤੇ ਹੋਰ ਤਕਨੀਕੀ ਕੰਪਨੀਆਂ ਦੇ ਭਾਰਤ ਦੇ ਵਿੱਚ ਲੱਖਾਂ ਕਰਮਚਾਰੀ ਨੇ। ਇਹ ਕੰਪਨੀਆਂ ਬੈਂਗਲੌਰ, ਹੈਦਰਾਬਾਦ ਤੇ ਪੁਣੇ ਦੇ ਵਿੱਚ ਨੇ। ਤੇ ਇਸ ਤੋਂ ਇਲਾਵਾ U S Citizenship and Immigration Service ਦੇ ਮੁਤਾਬਕ ਦੋ ਹਜ਼ਾਰ ਤੇਈ ਦੇ ਵਿੱਚ ਬਹੱਤਰ ਫੀਸਦ ਐਚ ਵਨ ਬੀ ਵੀਜ਼ਾ ਭਾਰਤੀਆਂ ਨੂੰ ਦਿੱਤੇ ਗਏ, ਜੋ ਕਿ ਜ਼ਿਆਦਾਤਰ ਡੇਟਾ ਸਾਇੰਸ, ਏ ਆਈ ਤੇ ਸਾਈਬਰ ਸੁਰੱਖਿਆ ਵਰਗੇ ਖੇਤਰਾਂ ਦੇ ਵਿੱਚ ਨੇ। ਹੁਣ ਟਰੰਪ ਦੀ ਨੀਤੀ ਇਸ ਨਿਯਮ ਨੂੰ ਹੋਰ ਸਖਤ ਬਣਾ ਦੇਵੇਗੀ, ਜਿਸ ਨਾਲ ਭਾਰਤੀ ਤਕਨੀਕੀ ਪੇਸ਼ਾਵਰਾਂ ਦੇ ਲਈ ਅਮਰੀਕਾ ਦੇ ਵਿੱਚ ਨੌਕਰੀਆਂ ਪ੍ਰਾਪਤ ਕਰਨਾ ਮੁਸ਼ਕਲ ਹੋ ਜਾਵੇਗਾ। ਇਸ ਦੇ ਨਾਲ ਹੀ ਭਾਰਤ ਦੇ ਵਿੱਚ ਘੱਟ ਨਵੀਆਂ ਭਰਤੀਆਂ ਕਾਰਨ ਏ ਆਈ ਕੰਪਨੀਆਂ ਤੇ ਸਟਾਰਟਅਪ ਤੇ ਦਬਾਅ ਵਧੇਗਾ। ਤੇ ਦੱਸ ਦਈਏ ਕਿ ਰਾਸ਼ਟਰਪਤੀ ਬਣਦਿਆਂ ਹੀ ਟਰੰਪ ਦੇ ਵੱਲੋਂ ਭਾਰਤ ਦੇ ਪ੍ਰਤੀ ਕਾਫੀ ਸਖਤ ਰਵੱਈਆ ਅਪਣਾਇਆ ਗਿਆ ਤੇ ਅਮਰੀਕਾ ਦਾ ਭਾਰਤ ਪ੍ਰਤੀ ਰੁਖ ਕਈ ਦਹਾਕਿਆਂ ਦੇ ਬਾਅਦ ਨਜ਼ਰ ਆਇਆ। ਇਸ ਤੋਂ ਪਹਿਲਾਂ ਮਈ ਦੇ ਸ਼ੁਰੂ ਦੇ ਵਿੱਚ ਟਰੰਪ ਨੇ ਐਪਲ ਨੂੰ ਭਾਰਤ ਦੇ ਵਿੱਚ ਆਈਫੋਨ ਨਾ ਬਣਾਉਣ ਦੀ ਧਮਕੀ ਦਿੱਤੀ ਤੇ ਟਰੰਪ ਨੇ ਕਿਹਾ ਸੀ ਕਿ ਅਮਰੀਕਾ ਦੇ ਵਿੱਚ ਵੇਚੇ ਜਾਣ ਵਾਲੇ ਆਈਫੋਨ ਅਮਰੀਕਾ ਦੇ ਵਿੱਚ ਬਣਾਏ ਜਾਣੇ ਚਾਹੀਦੇ ਨੇ, ਭਾਰਤ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਨਹੀਂ। ਤਾਂ ਟਰੰਪ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਐਪਲ ਦੇ ਸੀਈਓ ਟਿਮ ਕੁੱਕ ਨੂੰ ਸਿੱਧੇ ਤੌਰ ਤੇ ਕਹਿ ਚੁੱਕੇ ਨੇ ਕਿ ਜੇਕਰ ਐਪਲ ਅਮਰੀਕਾ ਦੇ ਵਿੱਚ ਆਈਫੋਨ ਨਹੀਂ ਬਣਾਉਂਦਾ ਤਾਂ ਕੰਪਨੀ ਤੇ ਘੱਟੋ-ਘੱਟ ਪੱਚੀ ਫੀਸਦ ਦਾ ਟੈਰਿਫ ਲਾਇਆ ਜਾਵੇਗਾ। ਤੇ ਟਰੰਪ ਦੀ ਇਸ ਧਮਕੀ ਤੋਂ ਬਾਅਦ ਐਪਲ ਦਾ ਸਟਾਕ ਚਾਰ ਫੀਸਦ ਡਿੱਗ ਕੇ ਇੱਕ ਸੌ ਤਰਾਨਵੇਂ ਡਾਲਰ ਤੇ ਆ ਗਿਆ ਸੀ।